ਨਾਲ ਗਿਆ ਜੀ ਬੰਦਾ ਜਿਹਨੇ ਦੱਸਿਆ।
ਕੋਈ ਬੰਦਾ ਕਹਿ ਦੇ ਉਹਨੂੰ ਪੁੱਛਣਾ ਤਾਂ ਚਾਹੀਦਾ।
ਇਹਨਾਂ ਨੇ ਦੱਸਿਆ ਜੀ ਵੀ ਇਹਨੂੰ ਦੱਸੋ ਜੀ, ਸਾਰੇ ਖੜੇ ਨੇ ਜੀ ਵੀ ਇਹਨੇ ਪਾੜਿਆ।
ਇਹ ਦੱਸੇ ਤਾਂ ਕਹਿੰਦੇ ਵੀ ਗੋਲੀ ਮਾਰੀ ਉਹਨੇ, ਇਹ ਤਾਂ ਐਂ ਕਹਦੂ, ਇਹ ਤਾਂ ਕਹਦੂ ਗੋਲੀ ਮਾਰੀ ਉਹਨੇ। ਉੱਥੇ ਪੁੱਛਣਾ ਤਾਂ ਚਾਹੀਦਾ ਬੰਦੇ ਨੂੰ ਭਾਈ ਆਹ ਗੱਲ ਕਹਿੰਦੇ ਨੇ।
ਪੁੱਛਦੇ ਹੀ ਸਾਨੂੰ ਬਿਠਾ ਕੇ ਪੁੱਛਦੇ ਜੀ
ਤੇ ਫੜ ਕੇ ਗੱਲ ਥਾਣੇ ਤੇ ਜਾਂਦਾ ਹੁੰਦਾ।
ਥਾਣੇ ਲੈ ਕੇ ਜਾਂਦੇ ਜੀ, ਉੱਥੇ ਪੁੱਛ ਗਿੱਛ ਕਰਦੇ, ਇਹਨਾਂ ਦੀ ਵੀ ਸੁਣਦੇ, ਉਹਨਾਂ ਦੀ ਵੀ ਸੁਣਦੇ ਜੀ।
ਉੱਥੇ ਗੱਲ ਤਾਂ ਤੂੰ ਬੰਦੇ ਨੂੰ ਬੰਦੇ ਨੂੰ ਇੱਥੇ ਇਨਫੋਰਮ ਕਰਦੇ ਵੀ ਭਾਈ ਆਹ ਗੱਲ ਹੈ, ਤੈਨੂੰ ਆਹ ਗੱਲ ਕਹਿੰਦੇ ਨੇ।
ਇੱਥੇ ਤਾਂ ਤੀਹ ਚਾਲੀ ਬੰਦੇ ਮੈਨੂੰ ਪੈ ਗਏ ਜੀ।
ਨਾਲੇ ਜਿਹੜਾ ਪੋਲਿੰਗ ਹਟਾਇਆ, ਜਿਵੇਂ ਸਾਰਿਆਂ ਨੇ ਦੱਸਿਆ, ਅਸੀਂ ਕਿਸੇ ਦੇ ਪੋਲਿੰਗ ਹਟਾਉਣ ਦੇ ਹੱਕ 'ਚ ਨਹੀਂ, ਕਿਉਂਕਿ ਪੋਲਿੰਗ ਲਾਉਂਦਾ ਲਾਵੇ ਅਗਲਾ, ਪਰ ਉਹ ਬੰਦਾ ਜਿਹੜਾ ਆਪਦੀ ਸਹਿਮਤੀ ਦੇ ਨਾਲੇ ਪੋਲਿੰਗ ਹਟਾ ਕੇ ਗਿਆ, ਸਹਿਮਤੀ ਦੇ ਨਾਲ ਪੋਲਿੰਗ ਹਟਾ ਗਿਆ, ਫਿਰ ਸ਼ਿਕਾਇਤ ਵੀ ਕਰਨ ਲੱਗੇ।
ਸਾਡੇ ਆਉਂਦੇ ਨੂੰ ਤੇ ਪੱਟਿਆ ਹੋਇਆ ਸੀ ਜੀ, ਆਹ ਹਾਲਾਤ 'ਚ ਸੀਗੇ ਜਦੋਂ ਅਸੀਂ ਆਏ।
ਪਟਾਇਆ ਕਿਹਨੇ? ਕਿਹਨੇ ਆਪ ਹੀ ਪਟਾਇਆ। ਅਸੀਂ ਤਾਂ ਪੁੱਛ ਲਓ ਕਿੱਥੇ ਨੇ, ਕੌਣ ਨੇ ਬੰਦੇ।
ਇੱਥੇ ਹੀ ਖੜੇ ਨੇ ਜੀ, ਪੁੱਛ ਲਓ ਕਿੱਥੇ।
ਅੱਛਾ,
ਮੇਰੇ ਮੈਂ ਗੁਰਦੁਆਰਾ ਦਾ ਪ੍ਰਧਾਨ ਹਾਂ।
ਹਾਂ,
ਮੇਰੇ ਕੋਲ ਪਿੰਡ ਦੇ ਬੰਦੇ ਆਏ, ਕੋਈ ਸੈਂਕੜੋ ਬੰਦੇ ਸੀ ਵੀ ਭਈ ਇਹਨੂੰ ਕਹੋ ਜਾਂ ਤਾਂ ਟੈਂਟ ਪਾ ਦੇ ਜਾਂ ਦੁਕਾਨ ਛੱਡ ਦੇ।
ਅੱਛਾ, ਹਾਂ
ਮੈਂ ਦਸ ਵੀਹ ਬੰਦਿਆਂ ਦੀ ਦੁਕਾਨ ਤੇ ਗਿਆ, ਵੀਹ ਬੰਦੇ ਮੇਰੇ ਪਿੰਡ ਦੇ ਨਾਲ ਤੇ।
ਹਾਂ, ਅੱਛਾ, ਹਾਂ ਹਾਂ ਹਾਂ।
ਮੈਂ ਕਿਹਾ ਫੌਜਾ ਤੇ ਟੈਂਟ ਲਵਾਇਆ, ਪਿੰਡ ਵਾਲੇ ਇਤਰਾਜ਼ ਕਰਦੇ ਨੇ। ਕਹਿੰਦਾ ਮੈਂ ਨਹੀਂ ਲਵਾਇਆ। ਮੈਂ ਇਹ ਤੈਂ ਨਹੀਂ ਲਵਾਇਆ, ਮੁੰਡੇ ਨੇ ਮੰਨ ਵੀ ਲਈ, ਸਾਡੇ ਪਿੰਡ ਦਾ ਕੋਈ ਹੈ ਨਹੀਂ ਟੈਂਟ ਲਾਇਆ। ਉਹਨਾਂ ਨੇ ਕਿਹਾ ਭਾਈ ਤੁਸੀਂ ਵਗ ਜਾਓ।
ਉਹਨੇ ਫੌਜੀ ਨੇ ਕਿਹਾ।
ਮੈਂ ਕਿਹਾ ਜੀ ਫੌਜ ਕੰਮ ਸਿਰ ਨਹੀਂ, ਇਹ ਲੋਕ ਤੇਰੀ ਦੁਕਾਨ ਚਕਾਉਣਗੇ, ਸਾਡੇ ਦਵਾ ਪਾਉਂਦੇ।
ਅੱਛਾ ਅੱਛਾ, ਹਾਂ
ਉਹ ਸਾਡੇ ਨਾਲ ਕਹਿੰਦੀ ਵੀ ਉੱਥੇ ਚੱਕ ਕੇ ਲੈ ਜਾਓ ਵੀ ਪਿੰਡਾਂ ਦੇ ਇਤਰਾਜ਼ ਕਰਦੇ।
ਹਾਂ।
ਆਹ ਗੱਲ ਹੋਈ, ਆਹ ਬਾਤ ਹੋਈ, ਇਹ ਤੋਂ ਬਾਅਦ ਕੁਝ ਨਹੀਂ।
ਤੇ ਫਿਰ ਉਸ ਤੋਂ ਬਾਅਦ ਸ਼ਿਕਾਇਤ
ਵੀ ਇੱਥੇ ਪ੍ਰੋਬਲਮ ਆ ਰਹੀ ਆ।
ਉਹਨਾਂ ਨੇ ਆਪ ਫੋਨ ਇਹ ਚੱਕੇ, ਆਪ ਇਹ ਲਾਹੇ ਨੇ ਸਾਰਾ।
ਐਂ ਕਰੋ ਨਾ, ਦੇਖੋ ਜੇ ਜੇ ਇੰਨੀ ਗੱਲ ਹੈਗੀ ਤੇ ਕੀ ਪਰ ਇਹ ਤੇ ਇੱਕ ਰਿਕੁਐਸਟ ਹੋ ਗਈ ਨਾ, ਇਹਨਾਂ ਨੇ ਰਿਕੁਐਸਟ ਕੀਤੀ ਬਈ ਪਿੰਡ ਵਾਲੇ ਲੋਕ ਇਹ ਚਾਹੁੰਦੇ ਨੇ, ਅਗਲੇ ਨੇ ਮੰਨ ਲਈ, ਤੇ ਗੱਲ ਕੀ ਰਹੇਗੀ? ਚਲੋ ਫੌਜ ਫੌਜਾਂ ਹੀ ਦੱਸ।
ਉਹ ਤਾਂ
ਉਰੇ ਆ ਫੌਜੇ, ਇੱਕ ਮਿੰਟ ਜੀ, ਮੈਂ ਮੈਂ ਪੁੱਛਣਾ ਜੀ, ਇਹ ਆਪੇ ਇੱਕ ਮਿੰਟ।
ਚਲੋ ਆਪਾਂ ਸਾਰੇ ਇਕੱਠੇ ਆ।
ਅਸੀਂ ਤੇਰੀ ਦੁਕਾਨ ਤੇ ਗਏ ਫੌਜੇ ਸਿੰਘ, ਤੈਨੂੰ ਕਿਹਾ ਵੀ ਭਾਈ ਤੇਰਾ ਨਾਂ ਲੈਂਦੇ ਤੇ ਟੈਂਟ ਲਵਾਇਆ, ਤੂੰ ਕੀ ਕਿਹਾ ਮੈਂ ਨਹੀਂ ਲਵਾਇਆ।
ਹਾਂਜੀ। ਇੱਧਰ ਆ, ਤੂੰ ਕੀ ਦੇਖਦਾ?
ਇਹੀ ਹੋਈ ਹੈ ਹੋਰ ਹੋਈ ਹੈ।
ਇੱਕੀ ਸਾਈਡ ਤੇ ਵੀ ਯਾਰ।
ਇਹ ਸੱਚ ਬੋਲੀ ਪੰਚਾਇਤ ਹੈ ਵੀ ਮੈਂ ਨਹੀਂ ਲਵਾਇਆ।
ਹਾਂ ਹਾਂ।
ਅਸੀਂ ਤੈਨੂੰ ਕਿਹਾ ਵੀ ਭਾਈ ਤੂੰ ਉਹਨਾਂ ਨੂੰ ਕਿਹਾ ਮੰਡੀ ਦੇ ਬੰਦੇ ਨੇ ਵੀ ਮੈਂ ਨਹੀਂ ਲਵਾਇਆ, ਆਪਣੇ ਰੱਖ ਦੇ। ਸੁਣ ਲੈ ਮੇਰੀ ਗੱਲ, ਤੂੰ ਬਾਅਦ ਚ ਕਹੀ ਨਹੀਂ ਤੇਰੀ ਦੁਕਾਨ ਨਹੀਂ ਤੇਰੀ ਦੁਕਾਨ ਚਕਾਵਾਂਗੇ, ਪਿੰਡਾਂ ਦੇ ਦਬਾਅ ਪਾਉਂਦੇ ਨੇ ਮੇਰੇ ਤੇ ਵੀ ਅਸੀਂ ਤੇਰੀ ਸਾਫ਼ ਕਿਹਾ ਮੈਂ ਨਾ ਮੈਂ ਮੁੱਕਰਦਾ ਇਸ ਗੱਲ ਦੇ ਉੱਪਰ ਹੀ ਹੈ, ਨਾ ਮੈਂ ਝੂਠ ਬੋਲਦਾ, ਨਾ ਤੂੰ ਬੋਲਦੀ।
ਫਿਰ ਤੁਸੀਂ ਕਹਿੰਦੇ, ਤੁਸੀਂ ਇਹ ਗੱਲ ਆਖੀ ਹੈ, ਕਹਿੰਦੇ ਵੀ ਅਸੀਂ ਆਪੇ ਪੱਟ ਦਾਂਗੇ, ਕਹਿੰਦੇ ਤੂੰ ਤੇਰਾ ਕਿਹਾ ਕਹਿੰਦਾ। ਹਾਂ, ਮੈਂ ਤਾਂ ਕੀ ਬੋਲੂਆ, ਮੈਂ ਤਾਂ
ਮੈਂ ਤੈਨੂੰ ਇਹੀ ਕਿਹਾ ਵੀ ਜ਼ਿਆਦਾ ਵੀਰ ਤੂੰ ਪਿੰਡ ਨਾਲ ਬੈਰ ਨਾ ਪਾ, ਪਿੰਡਾਂ ਕਿਉਂ ਬੜਾ ਪਾਉਣਾ?
ਮੈਂ ਮੈਂ ਕਦੋਂ ਆਖ ਮੈਂ ਫਿਰ ਮੈਂ ਤਾਂ ਮੇਰੀ ਗੱਲ ਸੁਣਾ, ਅਮਰਜੀਤ ਸਿੰਘ ਨੇ ਲਾਇਆ ਸੀ ਨੇ ਸਾਰਿਆਂ ਨੇ ਇਕੱਠਿਆਂ ਨੇ ਆਪ
ਤੂੰ ਆ ਕੇ ਇਹੀ ਕਹੀ ਹੈ ਮੈਂ ਚੁਕਾਇਆ ਹੋਣਾ, ਤੇ ਆ ਕੇ ਕਿਹਾ ਨਹੀਂ ਇਹਨੂੰ ਵੀ ਚੱਕੋ ਬਸ ਫਿਰ ਹੁਣ ਤੂੰ ਕਿਸੇ ਉਹ ਗੱਲ ਤੇ ਆਦੇ ਪੰਚਾਇਤ ਤਾਂ ਪੰਚਾਇਤ ਹੀ ਗੱਲ ਹੈ।
ਹੈਲੋ, ਚਕਾਇਆ ਕਿਨੇ?
ਚੁਕਾਇਆ ਤਾਂ ਪਬਲਿਕ ਨਹੀਂ ਹੈ ਜੀ ਜਿਹੜੀ ਨੇ।
ਨਹੀਂ, ਤੂੰ ਆਪ ਕਿਹਾ ਤੇ ਉਹਨੂੰ ਉਹਨੂੰ ਜਿਹੜਾ ਚ- ਅਹ
ਇਹਨੂੰ ਨਾ ਨਾ, ਮੈਂ ਨਹੀਂ ਕਿਹਾ ਕਿਸੇ ਨੂੰ, ਮੈਂ ਕਿਸੇ ਨੂੰ ਨਹੀਂ ਆਖਿਆ, ਮੈਂ ਕਿਸੇ ਨੂੰ ਨਹੀਂ ਆਖਿਆ।
ਤੈਂ ਕਿਹਾ ਕਿ ਮੈਂ ਨਹੀਂ ਲਵਾਇਆ ਭਾਈ, ਲੈ ਜਾਓ। ਤੂੰ ਸਾਨੂੰ ਇਹੀ ਹੈ ਕਿ ਨਹੀਂ ਉੱਥੋਂ ਦੁਕਾਨ ਤੋਂ ਅਸੀਂ ਕੋਈ ਚੁਕਾਉਣ ਨਹੀਂ ਆਏ ਸਾਹਿਬ।
ਨਾ।
ਇਹਦੀ ਦੁਕਾਨ ਤੇ ਰਿਕੁਐਸਟ ਕਰਨ ਗਏ ਤੇ ਪਿੰਡ ਦਾ ਬੁਰਾ ਨਫਾ, ਇਦੋਂ ਬਾਅਦ ਕੁਝ ਵੀ ਨਹੀਂ।
ਰਿਕਵੈਸਟ ਨਾ ਨਾ ਨਾ। ਮੈਨੂੰ ਲਾਲਾ ਵੀ ਕਹਿੰਦਾ, ਤੂੰ ਕਹਿੰਦਾ ਕਿਉਂ ਮੁੱਕਰਦਾ ਹੈ?
ਹੁਣ ਤੂੰ ਮੁੱਕਰ ਜਾਂ ਨਾ ਅਸੀਂ
ਇਹ ਕਹਿੰਦਾ ਤੇ ਲਾਲੇ ਲਾਲਾ ਬਿਰਤੀ ਵਾਲਾ।
ਕੌਣ? ਫਿਰ ਮੈਂ ਰੋਕਿਆ ਨਹੀਂ ਹੋ ਚੱਕ ਲੈਣ ਜੇ ਤੂੰ ਚੁੱਪ ਕਰ ਭਾਈ।
ਹੂੰ ਆਇਆ ਪਾ ਹੱਥ ਪਾ ਫੜ ਕੇ ਮਾਰਦਾ ਤੇ ਬਰਾਬਰ
ਉਹ ਉਹਨੂੰ ਉਹਨੂੰ ਮੈਂ ਰੋਕਿਆ ਨਹੀਂ, ਤੂੰ ਸਹੀ ਗੱਲ ਕਰ। ਕਹਿੰਦਾ ਨਾ ਭਾਈ, ਤਮੀਜ਼ ਨਾਲ ਗੱਲ ਕਰ, ਬੰਦਾ ਕਰਦਾ।
ਵਾ
ਤੈਨੂੰ ਰਿਕੁਐਸਟ ਕਰੀ ਹੈ, ਇਸ ਤੋਂ ਬਾਅਦ ਕੁਛ ਹੀ ਨਹੀਂ ਹੋਏਗਾ।
ਰਿਕਵੈਸਟ ਤਾਂ ਫਿਰ ਤਾਂ ਸਾਰੇ ਮੁੰਡੇ, ਮੇਰੀ ਗੱਲ ਸੁਣੋ, ਸਾਰੇ ਮੁੰਡਿਆਂ ਨੂੰ ਹੱਲਾਸ਼ੇਰੀ ਤਾਂ ਤੁਸੀਂ ਨੇ ਦਿੱਤੀ ਹੈ, ਗਲਤ ਗੱਲ ਤੁਸੀਂ ਨੇ ਇਹ ਤੁਹਾਡੀ ਬ- ਬਾਕੀ ਤੁਸੀਂ, ਮੈਂ ਕੁਛ ਨਹੀਂ ਕਹਿੰਦਾ ਜੀ।
ਤੈਂ ਆ ਕੇ ਸਾਡੇ ਨਾਲ ਆ ਕੇ ਸਹਿਮਤੀ ਦਾ ਗੱਡਣ ਲੱਗਿਆ। ਹੁਣ ਤਾਂ ਦੇਖ ਤੂੰ ਕੁਛ ਕਹੀ ਜਾ, ਐਦੋਂ ਵੱਧ ਕੇ ਕੁਛ ਵੀ ਨਹੀਂ ਹੋਇਆ ਜੀ।
ਮੇਰੀ ਗੱਲ ਸੁਣ ਜੀ, ਉੱਥੋਂ ਜਦੋਂ ਆਏ ਮਾਂ ਚੱਲ ਮੈਂ ਕਿਹਾ ਨਾ ਤੁਸੀਂ ਮਾਂ ਮੇਰੀ ਕੀ ਆ, ਮਾਂ ਤੁਸੀਂ ਜਾਂ ਆਪ ਕ- ਕਰ ਲਓ ਪਿੰਡ ਦੇ ਤੌਰ ਤੇ, ਮਾਂ ਮੇਰੀ ਕੀ ਲੋੜ ਹੈ?
ਮੈਂ ਤਾਂ ਤੈਨੂੰ ਇਸ ਗੱਲ ਇਹਨਾਂ ਨੇ ਕਿਹਾ ਕਹੀ ਫੌਜੇ ਲਵਾਇਆ
ਮੈਂ ਇਹ ਲਾ ਕੇ ਤੇ ਤੁਸੀਂ ਫਿਰ ਮੁੰਡੇ ਨੂੰ ਮੁੰਡਿਆਂ ਨੂੰ ਹੱਲਾਸ਼ੇਰੀ ਦਿੱਤੀ ਹੈ। ਦੇਖੇ ਇਹ ਨਾ ਕਹੋ, ਤੁਸੀਂ ਕਹੋ ਠੀਕ ਹੈ ਨਾ, ਹੱਲਾਸ਼ੇਰੀ ਤੁਸੀਂ ਨੇ ਦਿੱਤੀ ਹੈ, ਮੈਂ ਕੁਛ ਨਹੀਂ ਕਿਹਾ।
ਨਾ ਤਾਂ ਮੈਂ ਹੱਲਾ ਸ਼ੇਰੀ ਨਾ ਮੈਂ ਦਿੰਦਾ ਨਾ ਮੇਰਾ ਕੋਈ ਰੋਲ।
ਨਾ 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 ਨਾ, ਇਹ ਗੱਲ ਗਲਤ ਹੈ ਜੀ।
ਸਿਰਫ ਤੈਨੂੰ ਅਸੀਂ ਪਿੰਡ ਦੇ ਲੈਵਲ ਤੇ ਕਹਿਣ ਗਏ ਤੇ ਤੈਂ ਸਾਡੀ ਮੰਨ ਵੀ ਲਈ।
ਨਾ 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 ਨਾ। ਦੇਖੋ ਮੈਨੂੰ
ਹੁਣ ਚਾਹੇ ਤੂੰ ਕੁਛ ਕਹੀ ਜਾ, ਤੂੰ ਮੰਨ ਕੇ ਕਹੀ ਇਹਨਾਂ ਨੂੰ।
ਹਾਂ, ਨਾ ਬ- ਦੇਖੋ ਮੈਨੂੰ ਗਰੀਬ ਬੰਦੇ ਨੂੰ ਤੁਸੀਂ ਦਾਬਦੇ ਹੋ, ਪਰ ਮੈਂ ਦਬਣ ਵਾਲਾ ਨਹੀਂ ਹੈਗਾ ਹੁਣ।
ਅਸਲੀਅਤ ਗੱਲ ਤਾਂ ਹੋਈ ਹੈ, ਹੁਣ ਤੂੰ ਕੁਛ ਵੀ ਕਹੀ ਜਾ। ਆਹ ਸਾਰਾ ਪਿੰਡ ਖੜਾ ਹੈ, ਸੌ ਦੋ ਸੌ ਬੰਦਾ ਖੜਾ ਹੈ।
ਮੇਰੇ ਨਾਲ ਪ੍ਰਮਾਤਮਾ ਹੈਗਾ, ਉਹ ਪ੍ਰਮਾਤਮਾ ਮੇਰੇ ਨਾਲ, ਮੇਰੇ ਨਾਲ ਕੋਈ ਨਹੀਂ ਹੈਗਾ ਪਿੰਡ ਦਾ, ਮੇਰੇ ਨਾਲ ਪ੍ਰਮਾਤਮਾ ਹੈ। ਉਹ ਪ੍ਰਮਾਤਮਾ ਜਿਵੇਂ ਵੀ ਕਰੂਗਾ ਉਹਨੇ ਕਰਨਾ ਹੁਣ ਤਾਂ, ਠੀਕ ਹੈ ਨਾ? ਤੁਸੀਂ ਪੱਟ ਤੇ ਆਪੇ ਲਵਾ ਦੂਗਾ ਪ੍ਰਮਾਤਮਾ, ਆਪੇ ਸਭ ਕੁਝ ਕਰ, ਠੀਕ ਹੈ ਨਾ?
ਅੱਛਾ, ਜੇ ਸਾਰੇ ਕਹਿੰਦਾ ਮੈਂ ਨਹੀਂ ਪਟਾਉਂਦਾ ਜਾਂ ਨਾ, ਅਸੀਂ ਆਪਣੇ ਘਰ ਨੂੰ ਵਗ ਜਾਂਦੇ ਸੀ, ਆਪਣੇ ਪਿੰਡਾਂ ਨੂੰ ਕੋਈ ਜਵਾਬ ਨਹੀਂ ਨਾ ਦਿੰਦੇ, ਸਾਡਾ ਕੋਈ ਰੋਲ ਨਹੀਂ ਸੀ।
ਹੂੰ ਨਾ ਨਾ ਨਾ, ਇਹ ਤਾਂ ਗਲਤ ਹੈ। ਤੁਹਾਡੇ ਤਾਂ ਪਹਿਲੀ ਇਤਰਾਜ਼ ਹੋ ਰਿਹਾ ਸੀ, ਮੈਂ ਮਾਫੀ ਮੰਗਿਆ ਸੀ ਪਹਿਲਾਂ, ਮੈਂ ਚੱਲ ਵੀ ਅਸੀਂ ਨਹੀਂ ਲਾਂਦੇ।
ਪਹਿਲਾਂ ਵੀ ਸਾਡੇ ਪਰਸੋਂ ਇਕੱਠ ਹੋਏ ਸਾਡੇ ਪਿੰਡ
ਹਾਂ ਹਾਂ
ਨਹੀਂ ਤਾਂ ਫਿਰ ਉਸ ਤੋਂ ਬਾਅਦ ਕੀ ਹੋਇਆ?
'ਚ, ਸਾਡੇ ਪਿੰਡ ਦਾ
ਮਾਫੀ ਮੰਗਿਆ ਸੀ।
ਹਾਂ
ਪਰਸੋਂ ਵੀ ਇਕੱਠ ਹੋਇਆ ਸੀ। ਇਹਨੂੰ ਕਿਸੇ ਦੇ ਲੋਕਾਂ ਨੇ, ਪਿੰਡ ਦੇ ਜਨ ਲੋਕਾਂ ਨੇ, ਇਹ ਕਹਿੰਦਾ ਮੈਂ ਨਹੀਂ ਲਵਾਉਂਦਾ।
ਹੂੰ
ਪਰਸੋਂ ਵੀ ਇਕੱਠ ਹੋਇਆ ਇਹਦੇ ਤੇ।
ਫਿਰ ਤੁਸੀਂ ਹੱਲਾ ਸ਼ੇਰੀ ਕਿਉਂ ਦਿੱਤੀ ਬੈਠੇ ਤੇ ਜਦੋਂ ਅਗਲੇ ਬੈਠੇ ਤੇ ਹੱਲਾ ਸ਼ੇਰੀ?
ਜੇ ਅਸੀਂ ਹੱਲਾ ਸ਼ੇਰੀ ਦਿੰਦੇ ਕਾਕਾ ਸਵੇਰੇ ਹੀ ਦੇ ਦਿੰਦੇ, ਕੋਈ ਹੱਲਾ
ਨਾ ਨਾ, ਗਲਤ ਹੈ। ਹੁਣ ਆ ਵੀ ਤਾਂ ਫਿਰ ਟੈਂਟ ਲੱਗ ਰਹੇ ਨੇ, ਆਪ ਵਾਲਿਆਂ ਦਾ ਲੱਗ ਰਿਹਾ, ਹਾਥੀ ਵਾਲਿਆਂ ਦਾ ਲੱਗ ਰਿਹਾ, ਬੀਜੇਪੀ ਵਾਲਿਆਂ ਦਾ, ਬੀਜੇਪੀ ਵਾਲਿਆਂ ਦਾ ਪੱਟਦਾ ਤੁਸੀਂ ਨੇ, ਉਹ ਤੱਕੜੀ ਵਾਲਿਆਂ ਦਾ ਲੱਗ ਰਿਹਾ, ਆਪ ਵਾਲਿਆਂ ਦਾ ਲੱਗ ਰਿਹਾ ਸੀ, ਕਾਂਗਰਸ ਦਾ ਲੱਗ ਰਿਹਾ।
ਹੈ
ਇਹ ਕੀ ਗੱਲ ਹੈ? ਸਾਰਿਆਂ ਦੇ ਵੱਟ ਦਿੰਦੇ ਫਿਰ ਤਾਂ।
ਕਹਿੰਦਾ ਜੀ ਪਿੰਡ ਦਾ ਤਰਾਜ ਨਹੀਂ, ਤੈਨੂੰ ਇੱਕ ਪਿੰਡ ਵੱਲੋਂ ਰਿਕੁਐਸਟ ਸੀ ਤੇ ਇਸ ਤੋਂ ਬਾਅਦ ਕੁਝ ਵੀ ਨਹੀਂ ਹੈਗਾ।
ਹੂੰ ਹਾਂ, ਸਾਰੇ ਪੱਟਣਾ ਤੇ ਤੁਸੀਂ।
ਇਹ ਆਪ ਬੰਦ ਕਰਵਾਏ ਗਏ ਜੀ, ਹੁਣ ਮੁੱਕਰ ਆਪ ਬੰਦ ਕਰਵਾਏ ਗਏ, ਸ਼ਰੇਆਮ ਦੋ ਸੌ ਬੰਦੇ ਬੰਦ ਕਰਵਾਏ ਗਏ।
ਨਹੀਂ ਇਹ ਇਹ
ਪਿੰਡ ਦਾ ਹੈਗਾ ਜੀ ਕੋਈ ਬੰਦਾ? ਪਿੰਡ ਦਾ ਕੌਣ ਸੀ ਉੱਥੇ ਦੱਸ?
ਸਾਰੇ ਉਹ ਸਾਰੇ ਸਾਰੇ ਉਹ ਸਾਰੇ ਸੀ ਬਈ ਸਾਰੇ।
ਪਿੰਡ ਦਾ ਕੌਣ ਸੀ ਉੱਥੇ? ਕਿਹੜਾ ਬੈਠਾ ਸੀ ਉੱਥੇ? ਬਕਵਾਸ ਲੱਗ ਰਿਹਾ ਮਾਰਨ ਤੂੰ। ਕੌਣ ਸੀ ਪਿੰਡ ਦਾ ਦੱਸ?
ਆ ਕੁਰਸੀ
ਪੂਰੀ ਖੜੇ।
ਪੁਲਿਸ ਵਾਲੀ ਖੜੀ ਹੈ ਗੱਡੀ।
ਉਹਨੂੰ ਰਾਮਚੰਦ ਵਾਲੇ ਨੂੰ ਪਹਿਲਾਂ ਗੱਲ ਸੁਣੇ ਨੂੰ ਦੋ ਦਿਨ ਪਹਿਲਾਂ ਕਹਿ ਲੈ ਭਾਈ ਬੰਦੀ ਨਾਲ ਬੋਝੇ ਨੂੰ ਵੀ।
ਜਿਹੜਾ ਜਾਣ ਕੇ ਭੜਕਾਉਣ ਦੇ ਮਾਰੇ ਪਿੰਡ ਤੇ ਕਰਦੇ ਨੇ ਕੰਮ ਇਹ। ਇੱਕ ਪਾਸੇ ਇੱਕ ਬੰਦਾ, ਇੱਕ ਪਾਸੇ ਸਾਰਾ ਪਿੰਡ।
ਐਂ ਦੇਖਣ ਕੋਈ ਐ ਖੜਿਆ, ਕੋਈ ਐ ਖੜਿਆ ਵੀ ਕੌਣ ਪੁੱਛਦਾ ਗਾ ਇਹਨੂੰ? ਇਹ ਡਾਂਗਾ ਚਲਾਣ ਜਾਣਦੇ ਨੇ।
ਉੱਥੇ ਕਿਉਂ ਨੀ ਚੱਲੀਆਂ ਡਾਂਗਾ ਫਿਰ ਇਹਨਾਂ ਦੀਆਂ?
ਉੱਥੇ ਹੀ ਖੜ ਜਾਣੇ ਜਾ ਕੇ
ਬਾਰਡਰ ਤੇ, ਜਦੋਂ ਮਰਦੇ ਕਿਸਾਨ ਗੋਲੀਆਂ ਮਾਰਦੇ ਸੀ।
ਉਰੇ ਬੂਥ ਪੱਟ ਤਾਂ ਦੋ ਭਾਈ- ਭਾਈ ਬੰਦੀ ਨਾਲ ਕਹਿ ਲਿਆ ਇਹਨਾਂ ਨੂੰ ਅਸੀਂ ਨੇ।
ਜਾਂ ਤਾਂ ਉਹਨਾਂ ਨੇ ਕੁਝ ਕਿਹਾ ਹੁਣ ਉਹ ਉਹਨੂੰ ਪਤਾ ਵੀ ਕਿਹਨੇ ਮੈਨੂੰ ਕਿਹਾ, ਕਿਉਂ ਮੈਂ।